ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ ਤੇ ਲੀਡਿੰਗ ਕੈਂਡੀਡੇਟਸ ਅਤੇ ਜਿਹੜੀ ਲੀਡ ਕਿੰਨੀ ਕੁ ਪ੍ਰਾਪਤ ਹੋਈ ਹੈ, 12 ਵਜੇ ਤੱਕ ਦੇ ਰੁਝਾਨ ਆ ਜਿਹੜੇ ਸਾਹਮਣੇ ਆ ਚੁੱਕੇ ਨੇ। ਸੋ ਪੰਜਾਬ ਦੇ ਵਿੱਚ ਕਾਂਗਰਸ 7 ਸੀਟਾਂ ਤੇ ਅੱਗੇ ਦਿਖਾਈ ਦੇ ਰਹੀ ਹੈ, ਜਦਕਿ ਆਮ ਆਦਮੀ ਪਾਰਟੀ 3, ਅਕਾਲੀ ਦਲ 1 ਅਤੇ ਆਜ਼ਾਦ ਉਮੀਦਵਾਰ ਨੇ ਜਿਹੜੇ ਅਦਰਸ ਨੇ, ਉਹ ਦੋ ਸੀਟਾਂ ਤੇ ਕਾਬਜ ਹੁੰਦੇ ਦਿਖਾਈ ਦੇ ਰਹੇ ਨੇ। ਸੋ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਲੀਡ ਤੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਉਧਰੋਂ ਅੰਮ੍ਰਿਤਸਰ ਸੀਟ ਤੋਂ ਗੁਰਜੀਤ ਔਜਲਾ 15,000 ਪਲੱਸ ਦੀ ਲੀਡ ਤੇ ਚੱਲ ਰਹੇ ਨੇ। ਗੁਰਦਾਸਪੁਰ ਦੀ ਜੇ ਗੱਲ ਕਰੀਏ ਤਾਂ ਸੁਖਜਿੰਦਰ ਰੰਧਾਵਾ 27,500 ਦੀ ਲੀਡ ਨਾਲ ਹੈ ਜਿਹੜੇ ਅੱਗੇ ਚੱਲ ਰਹੇ ਨੇ। ਸੋ ਖਡੂਰ ਸਾਹਿਬ, ਜੋ ਕਿ ਆਜ਼ਾਦ ਉਮੀਦਵਾਰ ਸਨ, ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਸੀ, ਅੰਮ੍ਰਿਤਪਾਲ ਸਿੰਘ ਲਗਾਤਾਰ ਹੈ ਜਿਹੜਾ ਵੱਡੀ ਲੀਡ ਨਾਲ ਇਤਿਹਾਸਿਕ ਲੀਡ ਰਚਦੇ ਹੋਏ ਅੱਗੇ ਲੰਘ ਰਹੇ ਨੇ। 79,704 ਦੀ ਲੀਡ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਵੱਲੋਂ ਖਡੂਰ ਸਾਹਿਬ ਦੀ ਸੀਟ ਤੇ ਹੈ ਜਿਹੜੀ ਦਰਜ ਕੀਤੀ ਗਈ ਹੈ। ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਜਿਹੜਾ 19,991 ਦੀ ਲੀਡ ਨਾਲ ਹੈ ਜਿਹੜਾ ਪੰਜਾਬ ਦੇ ਵਿੱਚ ਅੱਗੇ ਚੱਲ ਰਹੇ ਨੇ। ਸੋ ਜਲੰਧਰ ਦੀ ਸੀਟ ਦੀ ਜੇ ਗੱਲ ਕਰੀਏ ਤਾਂ ਇੱਕ ਇਤਿਹਾਸਿਕ ਲੀਡ ਹੈ ਜਿਹੜੀ ਚਰਨਜੀਤ ਸਿੰਘ ਚੰਨੀ ਵੱਲੋਂ ਦਰਜ ਕੀਤੀ ਗਈ ਹੈ। ਜੀ ਹਾਂ, ਇਹ ਲੀਡ 1,25,293 ਦੀ ਹੈ। ਸੋ ਇੱਕ ਇਤਿਹਾਸਿਕ ਲੀਡ ਹੈ ਜਿਹੜੀ ਚਰਨਜੀਤ ਸਿੰਘ ਚੰਨੀ ਵੱਲੋਂ ਦਰਜ ਕੀਤੀ ਗਈ ਹੈ। ਤਾਂ ਲਗਭਗ ਜਲੰਧਰ ਦੀ ਸੀਟ ਹੈ ਜਿਹੜੀ ਸਾਫ਼ ਹੋ ਚੁੱਕੀ ਹੈ ਕਿ ਚਰਨਜੀਤ ਸਿੰਘ ਚੰਨੀ ਹੀ, ਯਾਨੀ ਕਿ ਕਾਂਗਰਸ ਦੇ ਉਮੀਦਵਾਰ ਨੇ ਜੋ, ਉਹ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਅਨੰਦਪੁਰ ਸਾਹਿਬ ਦੀ, ਤਾਂ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ, ਜੋ ਕਿ ਆਮ ਆਦਮੀ ਪਾਰਟੀ ਦੇ ਨੇ, 3323 ਦੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸੋ ਪਟਿਆਲੇ ਤੋਂ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਜਿਹੜੇ ਡਾਕਟਰ ਅਮਰ ਸਿੰਘ, ਜੋ ਕਿ 18,597 ਦੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸੋ ਲੁਧਿਆਣੇ ਸ਼ਹਿਰ ਤੋਂ ਰਾਜਾ ਵੜਿੰਗ ਹੈ ਜਿਹੜਾ ਆਪਣੇ ਦੂਜੇ ਉਮੀਦਵਾਰ ਯਾਨੀ ਕਿ ਰਵਨੀਤ ਸਿੰਘ ਬਿੱਟੂ ਤੋਂ 15,664 ਦੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸੰਗਰੂਰ ਤੋਂ ਮੀਤ ਹੇਅਰ ਨੇ ਜਿਹੜੇ ਅੱਗੇ ਚੱਲ ਰਹੇ ਨੇ ਅਤੇ ਉਹਨਾਂ ਦਾ ਡਿਫਰੈਂਸ ਵੀ ਇਤਿਹਾਸਿਕ ਦੱਸਿਆ ਜਾ ਰਿਹਾ ਹੈ। ਜੀ ਹਾਂ, 1,17,729 ਦੀ ਲੀਡ ਨਾਲ ਹੈ ਜਿਹੜਾ ਮੀਤ ਹੇਅਰ ਅੱਗੇ ਚੱਲ ਰਹੇ ਨੇ। ਸੋ ਕਿਤੇ ਨਾ ਕਿਤੇ ਸੰਗਰੂਰ ਦੀ ਸੀਟ ਵੀ ਮੀਤ ਹੇਅਰ ਦੇ ਨਾਮ ਹੁੰਦੀ ਹੈ ਜਿਹੜੀ, ਜੋ ਕਿ ਆਪ ਦੇ ਉਮੀਦਵਾਰ ਨੇ, ਉਹਨਾਂ ਦੇ ਨਾਮ ਹੁੰਦੀ ਦਿਖਾਈ ਦੇ ਰਹੀ ਹੈ। ਫਰੀਦਕੋਟ ਦੀ ਜੇ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ, ਜੋ ਕਿ ਆਜ਼ਾਦ ਉਮੀਦਵਾਰ ਨੇ, ਉਹਨਾਂ ਦੇ ਜਿਹੜੀ ਲੀਡ ਦੀ ਜੇ ਗੱਲ ਕਰੀਏ 46,690 ਹੈ। ਸੋ ਇੱਕ ਵੱਡੀ ਲੀਡ ਹੈ ਆਜ਼ਾਦ ਉਮੀਦਵਾਰ ਵੱਲੋਂ ਵੀ ਇਹ ਜਿਹੜੀ ਕੀਤੀ ਗਈ ਹੈ ਦਰਜ ਸਰਬਜੀਤ ਸਿੰਘ ਖਾਲਸਾ ਵੱਲੋਂ। ਸੋ ਸ਼ੇਰ ਸਿੰਘ ਘੁਬਾਇਆ, ਜੋ ਕਿ ਫਿਰੋਜ਼ਪੁਰ ਤੋਂ ਉਮੀਦਵਾਰ ਨੇ, ਉਹ 4235 ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਤੋਂ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਬਠਿੰਡਾ ਦੀ ਸੀਟ ਹੈ ਜਿਹੜੀ ਉਹਨਾਂ ਦੀ, 40,410 ਦੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸੋ ਸਭ ਤੋਂ ਜ਼ਿਆਦਾ ਜਿਹੜੀ ਇਤਿਹਾਸਿਕ ਲੀਡ ਦੀ ਜੇ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਹੈ ਜਿਹੜੀ ਲੰਬੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ ਬਾਕੀ ਉਮੀਦਵਾਰਾਂ ਨੂੰ ਪਛਾੜਦੇ ਹੋਏ। ਸੋ ਕਿਤੇ ਨਾ ਕਿਤੇ ਜਲੰਧਰ ਦੀ ਸੀਟ ਵੀ ਆ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਹੈ ਜਿਹੜੇ ਜਲੰਧਰ ਤੋਂ ਜਿਹੜਾ ਆਪਣਾ ਪਰਚਮ ਹੈ ਉੱਥੇ ਲਹਿਰਾ ਸਕਦੇ ਨੇ। ਸੋ ਲੁਧਿਆਣੇ ਸ਼ਹਿਰ ਦੇ ਵਿੱਚ ਰਾਜਾ ਵੜਿੰਗ, ਜੋ ਕਿ ਲਗਾਤਾਰ ਲੀਡ ਤੇ ਚੱਲ ਰਹੇ ਨੇ, ਉਹ ਵੀ ਸੀਟ ਹੈ ਕਿਤੇ ਨਾ ਕਿਤੇ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਸੋ ਅਗਲੀ ਹੈ ਜਿਹੜੀ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਵੀ ਇਸ ਸੀਟ ਤੇ ਕਾਬਜ ਹੋ ਸਕਦੇ ਨੇ। ਸੋ ਮੀਤ ਹੇਅਰ, ਜੋ ਕਿ ਆਪ ਦੇ ਉਮੀਦਵਾਰ ਨੇ, 1 ਲੱਖ ਤੋਂ ਪਲੱਸ ਦੀ ਲੀਡ ਨਾਲ ਚੱਲ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਸੰਗਰੂਰ ਦੀ ਸੀਟ ਤੇ ਕਾਬਜ ਹੁੰਦੇ ਸਾਫ਼ ਦਿਖਾਈ ਦੇ ਰਹੇ ਨੇ। ਸੋ ਇਹ ਰੁਝਾਨ ਜਿਹੜੇ ਲਗਾਤਾਰ ਲੀਡ ਦੇ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਕੈਂਡੀਡੇਟ ਕਿਹੜੀ ਜਗ੍ਹਾ ਤੋਂ, ਕਿਹੜੀ ਸੀਟ ਤੋਂ ਲੀਡ ਕਰ ਰਿਹਾ ਹੈ।